ਹੋ ਦਰਸ਼ਨ ਆਪਣੇ ਗੁਰਾਂ ਦੇ ਕਰਕੇ ਸਾਨੂੰ ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ
ਸਾਨੂੰ ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਵਾਹ ਵਾਹ,
ਸਾਨੂੰ ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ ਸਾਨੂੰ ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਸਾਨੂੰ ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ। ਸਾਨੂੰ ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਬੋਲੋ ਇੱਕ ਵਾਰੀ ਸਾਰੇ ਬੋਲੋ ਗੱਜ ਕੇ ਜੀ, ਸਾਨੂੰ ਬੜਾ ਵਾਹ ਵਾਹ। ਵੀਰਾਂ ਨੂੰ ਵੀ ਬੇਨਤੀ ਹੈ, ਦੋ ਮਿੰਟ ਦੀ ਹਾਜ਼ਰੀ ਹੈ, ਬੋਲੋ ਬਈ ਸਾਨੂੰ ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ ਸਾਨੂੰ ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਕਰਕੇ
ਵਾਹ ਵਾਹ, ਦਰਸ਼ਨ ਆਪਣੇ ਗੁਰਾਂ ਦੇ ਕਰਕੇ, ਦਰਸ਼ਨ ਆਪਣੇ ਗੁਰਾਂ ਦੇ ਕਰਕੇ,
ਦਰਸ਼ਨ ਆਪਣੇ ਗੁਰਾਂ ਦੇ ਕਰਕੇ, ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਦਰਸ਼ਨ ਆਪਣੇ ਗੁਰਾਂ ਦੇ ਕਰਕੇ, ਦਰਸ਼ਨ ਆਪਣੇ ਗੁਰਾਂ ਦੇ ਕਰਕੇ
ਦਰਸ਼ਨ ਆਪਣੇ ਗੁਰਾਂ ਦੇ ਕਰਕੇ, ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਉਹ ਸਾਨੂੰ ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ ਬਈ ਸਾਨੂੰ ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਸਾਨੂੰ ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਵਾਹ ਵਾਹ,
ਸਾਨੂੰ ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਦਰਸ਼ਨ ਆਪਣੇ ਗੁਰਾਂ ਦੇ ਕਰਕੇ, ਦਰਸ਼ਨ ਆਪਣੇ ਗੁਰਾਂ ਦੇ ਕਰਕੇ
ਦਰਸ਼ਨ ਆਪਣੇ ਗੁਰਾਂ ਦੇ ਕਰਕੇ, ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ ਵੀ ਸਾਨੂੰ ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ
ਵਾਹ, ਸਾਨੂੰ ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ। ਸਾਨੂੰ ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਕਰਕੇ।
ਉਹ ਤਾਂ ਟੁੱਟੇ ਹੋਏ ਦਿਲਾਂ ਨੂੰ ਜੋੜਦਾ, ਲੋਕੀ ਕਹਿੰਦੇ ਜੋੜੇ ਗੰਢਦਾ।
ਆਹਾ,
ਉਹ ਤਾਂ ਟੁੱਟੇ ਹੋਏ ਦਿਲਾਂ ਨੂੰ ਜੋੜਦਾ, ਲੋਕੀ ਕਹਿੰਦੇ ਜੋੜੇ ਗੰਢਦਾ।
ਉਹ ਤਾਂ ਟੁੱਟੇ ਹੋਏ ਦਿਲਾਂ ਨੂੰ ਜੋੜਦਾ, ਲੋਕੀ ਕਹਿੰਦੇ ਜੋੜੇ ਗੰਢਦਾ।
ਵਾਹ ਵਾਹ
ਉਹ ਤਾਂ ਟੁੱਟੇ ਹੋਏ ਦਿਲਾਂ ਨੂੰ ਜੋੜਦਾ, ਲੋਕੀ ਕਹਿੰਦੇ ਜੋੜੇ ਗੰਢਦਾ।
ਪਿਆਰੇ ਜੀ, ਲੋਕੀ ਕਹਿੰਦੇ ਜੋੜੇ ਗੰਢਦਾ। ਪਿਆਰੇ ਜੀ, ਲੋਕੀ ਕਹਿੰਦੇ ਜੋੜੇ ਗੰਢਦਾ।
ਪਿਆਰੇ ਜੀ, ਲੋਕੀ ਕਹਿੰਦੇ ਜੋੜੇ ਗੰਢਦਾ। ਪਿਆਰੇ ਜੀ, ਲੋਕੀ ਕਹਿੰਦੇ ਜੋੜੇ ਗੰਢਦਾ।
ਉਹ ਤਾਂ ਟੁੱਟੇ ਹੋਏ ਦਿਲਾਂ ਨੂੰ ਜੋੜਦਾ,
ਲੋਕੀ ਕਹਿੰਦੇ ਜੋੜੇ ਗੰਢਦਾ।
ਟੁੱਟੇ ਹੋਏ ਦਿਲਾਂ ਨੂੰ ਜੋੜਦਾ।
ਲੋਕੀ ਕਹਿੰਦੇ ਜੋੜੇ ਗੰਢਦਾ।
ਟੁੱਟੇ ਹੋਏ ਦਿਲਾਂ ਨੂੰ ਜੋੜਦਾ,
ਲੋਕੀ ਕਹਿੰਦੇ ਜੋੜੇ ਗੰਢਦਾ।
ਖੰਡਦਾ। ਜਿੰਨੀ ਸੰਗਤ ਹੈ, ਜਿੰਨੀ ਸੰਗਤ ਦਾ ਇਕੱਠ, ਇੱਕ ਵਾਰੀ ਗੱਜ ਕੇ ਸਾਰੇ ਫਤਿਹ ਬੁਲਾਓ ਗੱਜ ਕੇ। ਜਿਨ੍ਹਾਂ ਦਾ ਪ੍ਰੇਮ ਹੈ ਆਪਣੇ ਧਰਮ ਦੇ ਨਾਲ, ਆਪਣੇ ਗੁਰੂ ਦੇ ਨਾਲ, ਮਹਾਂਪੁਰਖਾਂ ਦੇ ਚਰਨਾਂ ਨਾਲ, ਗੁਰੂ ਦੀ ਬਾਣੀ ਦੇ ਨਾਲ, ਆਪੋ ਆਪਣੇ ਹੱਥ ਉੱਤੇ ਚੁੱਕ ਕੇ ਇੱਕ ਵਾਰੀ ਇਕੱਠ ਦਾ ਸਬੂਤ ਦਈਏ ਜੀ। ਬੋਲੇ ਸੋ ਨਿਰਭੈ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ, ਸੰਤ ਸਵਾਮੀ ਸਰਵਣਦਾਸ ਮਹਾਰਾਜ ਕੀ। ਸਾਰੀ ਹੀ ਪ੍ਰਬੰਧਕ ਕਮੇਟੀ ਦਾ ਬੜਾ ਧੰਨਵਾਦ ਹੈ। jaigurdev, ਧੰਨ ਗੁਰਦੇਵ।
ਮਨਾ ਜੇ ਤੂੰ ਪਾਰੀ ਉਤਰਨਾ, ਸੰਗਤ ਕਰ ਲੈ ਸਾਧੂਆਂ ਦੀ। ਮਨਾ ਜੇ ਤੂੰ ਪਾਰੀ ਉਤਰਨਾ, ਸੰਗਤ ਕਰ ਲੈ ਸਾਧੂਆਂ ਦੀ।
ਮਨਾ ਜੇ ਤੂੰ ਪਾਰ ਉਤਰਨਾ, ਸੰਗਤ ਕਰ ਲੈ ਸਾਧੂਆਂ ਦੀ। ਮਨਾ ਜੇ ਤੂੰ ਪਾਰ ਉਤਰਨਾ, ਸੰਗਤ ਕਰ ਲੈ ਸਾਧੂਆਂ ਦੀ।
ਮਨਾ ਜੇ ਤੂੰ ਪਾਰੀ ਉਤਰਨਾ, ਸੰਗਤ ਕਰ ਲੈ ਸਾਧੂਆਂ ਦੀ। ਮਨਾ ਜੇ ਤੂੰ ਪਾਰੀ ਉਤਰਨਾ, ਸੰਗਤ ਕਰ ਲੈ ਸਾਧੂਆਂ ਦੀ।
ਮਨਾ ਜੇ ਤੂੰ ਪਾਰ ਉਤਰਨਾ, ਸੰਗਤ ਕਰ ਲੈ ਸਾਧੂਆਂ ਦੀ। ਮਨਾ ਜੇ ਤੂੰ ਪਾਰ ਉਤਰਨਾ, ਸੰਗਤ ਕਰ ਲੈ ਸਾਧੂਆਂ ਦੀ।
ਓ ਸੰਗਤ ਕਰ ਲੈ ਸਾਧੂਆਂ ਦੀ, ਸੰਗਤ ਕਰ ਲੈ ਸਾਧੂਆਂ ਦੀ।
ਸੰਗਤ ਕਰ ਲੈ ਸਾਧੂਆਂ ਦੀ, ਸੰਗਤ ਕਰ ਲੈ ਸਾਧੂਆਂ ਦੀ।
ਓ ਸੰਗਤ ਕਰ ਲੈ ਸਾਧੂਆਂ ਦੀ, ਸੰਗਤ ਕਰ ਲੈ ਸਾਧੂਆਂ ਦੀ।
ਓ ਸੰਗਤ ਕਰ ਲੈ ਸਾਧੂਆਂ ਦੀ, ਸੰਗਤ ਕਰ ਲੈ ਸਾਧੂਆਂ ਦੀ।
ਮਨਾ ਜੇ ਤੂੰ ਪਾਰੀ ਉਤਰਨਾ, ਸੰਗਤ ਕਰ ਲੈ ਸਾਧੂਆਂ ਦੀ।
ਵਾਹ।
ਮਨਾ ਜੇ ਤੂੰ ਪਾਰੀ ਉਤਰਨਾ, ਸੰਗਤ ਕਰ ਲੈ ਸਾਧੂਆਂ ਦੀ।
ਮਨਾ ਜੇ ਤੂੰ ਪਾਰ ਉਤਰਨਾ, ਸੰਗਤ ਕਰ ਲੈ ਸਾਧੂਆਂ ਦੀ। ਮਨਾ ਜੇ ਤੂੰ ਪਾਰ ਉਤਰਨਾ, ਸੰਗਤ ਕਰ ਲੈ ਸਾਧੂਆਂ ਦੀ।
ਓ ਸੰਗਤ ਕਰ ਲੈ ਸਾਧੂਆਂ ਦੀ, ਸੰਗਤ ਕਰ ਲੈ ਸਾਧੂਆਂ ਦੀ।
ਵਾਹ। ਓ ਸੰਗਤ ਕਰ ਲੈ ਸਾਧੂਆਂ ਦੀ, ਸੰਗਤ ਕਰ ਲੈ ਸਾਧੂਆਂ ਦੀ।
ਮਨਾ ਜੇ ਤੂੰ ਪਾਰੀ ਉਤਰਨਾ, ਸੰਗਤ ਕਰ ਲੈ ਸਾਧੂਆਂ ਦੀ। ਮਨਾ ਜੇ ਤੂੰ ਪਾਰੀ ਉਤਰਨਾ, ਸੰਗਤ ਕਰ ਲੈ ਸਾਧੂਆਂ ਦੀ।
ਮਨਾ ਜੇ ਤੂੰ ਪਾਰ ਉਤਰਨਾ, ਸੰਗਤ ਕਰ ਲੈ ਸਾਧੂਆਂ ਦੀ। ਮਨਾ ਜੇ ਤੂੰ ਪਾਰ ਉਤਰਨਾ, ਸੰਗਤ ਕਰ ਲੈ ਸਾਧੂਆਂ ਦੀ।
ਹੋ ਹੋ ਸੰਗਤ ਕਰ ਲੈ ਸਾਧੂਆਂ ਦੀ, ਸੰਗਤ ਕਰ ਲੈ ਸਾਧੂਆਂ ਦੀ, ਸੰਗਤ ਕਰ ਲੈ ਸਾਧੂਆਂ ਦੀ।
ਸੰਗਤ ਕਰ ਲੈ
ਉਹ ਸੰਤਾਂ ਦੀ ਸੰਗਤ ਤੋਂ ਬਿਨਾਂ ਮਹਾਰਾਜ ਕਹਿੰਦੇ ਮਨ ਦੇ ਵਿੱਚ ਪ੍ਰੇਮ ਹੀ ਨਹੀਂ ਪੈਦਾ ਹੋ ਸਕਦਾ। ਜਿੰਨਾ ਚਿਰ ਗੁਰੂ ਸਾਹਿਬ ਕਹਿੰਦੇ ਮਨ ਦੇ ਅੰਦਰ ਪ੍ਰੇਮ ਨਹੀਂ ਪੈਦਾ ਹੋਵੇਗਾ, ਉਸ ਪਰਮੇਸ਼ਰ ਦੀ ਬੰਦਗੀ ਇਬਾਦਤ ਨਹੀਂ ਕੀਤੀ ਜਾ ਸਕਦੀ। ਤੇ ਸਤਿਗੁਰੂ ਜੀ ਕਹਿੰਦੇ ਉਹ ਪ੍ਰੇਮ ਮਿਲਦਾ ਕਿੱਥੋਂ ਆ? ਉਹ ਪ੍ਰੇਮ ਮਿਲਿਆ ਗੁਰੂ ਦੇ ਪਿਆਰਿਆਂ ਨੂੰ, ਮੀਰਾਬਾਈ ਨੂੰ ਗੁਰੂ ਦਾ ਪ੍ਰੇਮ ਮਿਲਿਆ, ਜਿਹਦੀ ਜਨਮਾਂ ਜਨਮਾਂ ਦੀ ਭਟਕਣਾ ਦੂਰ ਹੋ ਗਈ। ਜਿਨ੍ਹਾਂ ਨੇ ਗੁਰੂ ਦਾ ਪ੍ਰੇਮ ਖੱਟਿਆ ਉਹਨਾਂ ਨੇ ਫਿਰ ਦੁਨੀਆ ਦੀ ਲੱਜ ਨਹੀਂ ਰੱਖੀ ਕਿ ਫਲਾਨਾ ਮੈਨੂੰ ਕੀ ਕਹੇਗਾ, ਫਲਾਨਾ ਮੇਰੇ ਬਾਰੇ ਕੀ ਸੋਚੇਗਾ। ਅੱਜ ਆਪਾਂ ਜੀਵਨ ਪੜ੍ਹਦੇ ਆਂ, ਮੀਰਾਬਾਈ ਦਾ ਜੀਵਨ ਪੜ੍ਹਦੇ ਆਂ, ਕਹਿਣਾ ਬਹੁਤ ਸੌਖਾ ਆ, ਸੁਣਦੇ ਆ ਨੌ ਲੱਖੇ ਨਾਗਾਂ ਦੇ ਹਾਰ ਬਣ ਗਏ, ਲੇਕਿਨ ਗੁਰੂ ਪਿਆਰਿਓ ਪਤਾ ਉਹਨਾਂ ਨੂੰ ਪਹਿਲਾਂ ਹੀ ਲੱਗ ਗਿਆ ਸੀ ਕਿ ਇਹ ਜਿਹੜਾ ਪਿਆਲਾ ਮੈਨੂੰ ਘਰ ਦੇ ਪਿਲਾ ਰਹੇ ਆ ਇਹਦੇ ਵਿੱਚ ਜ਼ਹਿਰ ਆ। ਲੇਕਿਨ ਉਹਦਾ ਵਿਸ਼ਵਾਸ ਗੁਰੂ ਤੇ ਪੱਕਾ ਸੀ। ਉਹ ਕਹਿਣ ਲੱਗੇ ਮੇਰੇ ਗੁਰੂ ਨੇ ਭੇਜਿਆ, ਉਹਦਾ ਨਾਮ ਆ ਗਿਆ, ਇਹਨਾਂ ਨੇ ਉਹਨਾਂ ਦਾ ਨਾਮ ਲੈਤਾ ਆ, ਤਾਂ ਕਰਕੇ ਕਹਿੰਦੇ ਹੁਣ ਛੱਡ ਨਹੀਂ ਸਕਦੀ। ਤੇ ਗੁਰੂ ਪਿਆਰਿਓ ਇਦਾਂ ਦਾ ਅੱਜ ਸਾਡੇ 'ਚ ਪ੍ਰੇਮ ਪੈਦਾ ਹੈ ਕਿਸੇ 'ਚ? ਮਨਾਂ ਦੇ ਅੰਦਰ ਝਾਤੀ ਮਾਰੀਏ ਆਪਣੇ ਆਪਣੇ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਅੰਦਰ ਪ੍ਰੇਮ ਪੈਦਾ ਹੁੰਦਾ ਹੈ ਉਹ ਵਰਣਨ ਨਹੀਂ ਕੀਤਾ ਜਾ ਸਕਦਾ, ਉਸ ਨੂੰ ਸ਼ਬਦਾਂ 'ਚ ਪਰੋਇਆ ਨਹੀਂ ਜਾ ਸਕਦਾ। ਅੱਜ ਆਪਾਂ ਸਾਰੇ ਮਿਲ ਕੇ ਬੈਠੇ ਆਂ ਸਤਿਗੁਰਾਂ ਦੇ ਚਰਨਾਂ ਕਮਲਾਂ ਦੇ ਵਿੱਚ, ਆਪਣੇ ਮਨਾਂ ਦੇ ਅੰਦਰ ਪ੍ਰੇਮ ਪੈਦਾ ਕਰੀਏ। ਇੱਕ ਕੋਈ ਪੁਰਾਤਨ ਸਮੇਂ ਦੀ ਕਥਾ ਹੈ, ਵੱਡੇ ਮਹਾਰਾਜ ਜੀ ਆਪਣੀ ਰਸਨਾ ਤੋਂ ਸੁਣਾਇਆ ਕਰਦੇ ਸਨ। ਇੱਕ ਰਸਤੇ ਦੇ ਵਿੱਚੋਂ ਤਿੰਨ ਵਿਅਕਤੀ ਗੁਜ਼ਰ ਰਹੇ ਨੇ। ਉਹਨਾਂ ਤਿੰਨਾਂ ਹੀ ਬੰਦਿਆਂ ਨੂੰ ਆਪਣੇ ਅੱਖਾਂ ਤੋਂ ਦਿਖਦਾ ਨਹੀਂ, ਭਾਵ ਕਿ ਨੇਤਰਹੀਣ ਨੇ। ਇੱਕ ਬੰਦਾ ਉਹਨਾਂ ਨੂੰ ਲੈ ਕੇ ਜਾ ਰਿਹਾ ਆ, ਰਸਤੇ ਥਾਣੀ ਗੁਜ਼ਰ ਰਿਹਾ ਆ, ਉਹਨਾਂ ਨੂੰ ਲੰਘਾ ਰਿਹਾ ਆ, ਰਸਤਾ ਪਾਰ ਕਰਾ ਰਿਹਾ। ਔਰ ਰਸਤੇ ਦੇ ਵਿੱਚ ਉਹਨਾਂ ਨੇ ਕੀ ਸੁਣਿਆ, ਕੰਨਾਂ ਦੇ ਨਾਲ ਸੁਣਦਾ ਬਹੁਤ ਜ਼ਿਆਦਾ ਸੀ। ਇਹ ਕੁਦਰਤ ਵੱਲੋਂ ਹੁੰਦਾ ਆ, ਜਿਸ ਦੀ ਨਿਗਾਹ ਘੱਟ ਹੋਵੇਗੀ, ਨੇਤਰਹੀਣ ਹੋਵੇਗਾ, ਕਈ ਵਾਰ ਹੁੰਦਾ ਉਸ ਬੰਦੇ ਨੂੰ ਸੁਣਦਾ ਬਹੁਤ ਜ਼ਿਆਦਾ ਹੁੰਦਾ। ਤੇ ਉਹਨਾਂ ਨੇ ਕੀ ਸੁਣਿਆ, ਜਿਸ ਰਸਤੇ ਦੇ ਵਿੱਚੋਂ ਲੰਘ ਰਹੇ ਆ, ਰਸਤੇ ਦੇ ਵਿੱਚ ਕੋਈ ਹਾਥੀ ਕੂਕ ਰਿਹਾ ਆ।
ਹੁਣ ਤਿੰਨੇ ਜਣੇ ਦੇਖ ਉਹਨੂੰ ਸਕਦੇ ਨਹੀਂ ਸੀ। ਉਹਨਾਂ ਦਾ ਆਪਣਾ ਅਨੁਭਵ ਹੋਇਆ, ਕਹਿੰਦੇ ਇਹ ਆਵਾਜ਼ ਕਦੀ ਸੁਣੀ ਨਹੀਂ। ਤੇ ਜਿਹੜਾ ਬੰਦਾ ਉਹਨਾਂ ਦੇ ਨਾਲ ਉਹਨਾਂ ਨੂੰ ਰਸਤਾ ਲੰਘਾ ਰਿਹਾ ਸੀ, ਉਸ ਨੂੰ ਕਹਿਣ ਲੱਗੇ, ਕਹਿੰਦੇ ਇਹ ਆਵਾਜ਼ ਪਹਿਲੀ ਵਾਰੀ ਕੰਨਾਂ 'ਚ ਪਈ ਆ, ਪਹਿਲੀ ਵਾਰ ਸੁਣੀ ਆ, ਇਹ ਕਿਹਦੀ ਆਵਾਜ਼ ਆ? ਕੋਈ ਬੰਦਾ ਏਦਾਂ ਬੋਲ ਨਹੀਂ ਸਕਦਾ। ਜਾਨਵਰ ਬੋਲਦੇ ਸੁਣੇ ਨੇ, ਦਰਵੇਸ਼ ਦੇਖਿਆ ਆ ਭੌਂਕਦਾ, ਉਹਦੀ ਆਵਾਜ਼ ਵੀ ਵੱਖਰੀ ਆ। ਪਸ਼ੂ ਦੇਖੇ ਨੇ, ਗਾਵਾਂ ਮੱਝਾਂ ਦੇਖੀਆਂ ਨੇ, ਉਹਨਾਂ ਦੀ ਆਵਾਜ਼ ਵੀ ਵੱਖਰੀ ਆ। ਤੇ ਉਸ ਬੰਦੇ ਨੇ ਦੱਸਿਆ, ਕਹਿੰਦਾ ਹੈ ਵੀ ਇਹ ਵੀ ਜਾਨਵਰ ਹੀ ਆ। ਤੇ ਉਹਨਾਂ ਨੇ ਸੁਣਿਆ, ਪੁੱਛਿਆ, ਕਹਿੰਦੇ ਇਹ ਕਿਹੜਾ ਜਾਨਵਰ ਇਦਾਂ ਦਾ? ਕਹਿੰਦੇ ਇਹ ਹਾਥੀ ਆ। ਉਹ ਕਹਿਣ ਲੱਗਾ ਅੱਛਾ। ਉਹ ਹੁਣ ਤਿੰਨੇ ਹੀ ਜਣੇ ਕਹਿਣ ਲੱਗੇ, ਕਹਿੰਦੇ ਅਸੀਂ ਵੀ ਦੇਖਣਾ। ਤੇ ਉਹਨਾਂ ਤੇ ਹਾਸੀ ਕਰਦਾ, ਕਹਿੰਦਾ ਦੇਖ ਤਾਂ ਤੁਸੀਂ ਸਕਦੇ ਨਹੀਂ। ਉਹ ਕਹਿੰਦੇ ਅਨੁਭਵ ਤਾਂ ਕਰ ਹੀ ਸਕਦੇ ਆ, ਕਿੱਦਾਂ ਦਾ ਆ, ਕਿੱਦਾਂ ਦਾ ਦਿਖਦਾ ਆ। ਉਹਨਾਂ ਦੇ ਕਹਿਣ ਤੇ ਬਾਰ ਬਾਰ-ਬਾਰ ਕਹਿਣ ਤੇ ਉਹ ਬੰਦਾ ਲੈ ਗਿਆ ਉਹਨਾਂ ਨੂੰ, ਕਹਿੰਦਾ ਲਓ ਬਈ ਆਪਾਂ ਹਾਥੀ ਦੇ ਕੋਲ ਆ ਗਏ, ਤੁਸੀਂ ਇਹਨੂੰ ਦੇਖ ਸਕਦੇ ਆ। ਹੁਣ ਉਹਨਾਂ ਨੇ ਆਪਣਾ ਅਨੁਭਵ ਕਿੱਦਾਂ ਕੀਤਾ? ਇੱਕ ਜਣੇ ਨੇ ਹੱਥ ਲਾਇਆ, ਉਹਦਾ ਹੱਥ ਲੱਗਾ ਹਾਥੀ ਦੀ ਜਿਹੜੀ ਸੁੰਡ ਹੁੰਦੀ ਆ ਉਹਨੂੰ ਹੱਥ ਲੱਗਾ, ਉਹਨੇ ਹੱਥ ਲਾ ਕੇ ਦੇਖਿਆ, ਉਹਨੇ ਆਪਣਾ ਅਨੁਭਵ ਕੀਤਾ, ਕਹਿੰਦਾ ਹਾਥੀ ਖੰਭੇ ਵਰਗਾ ਆ। ਦੂਸਰੇ ਦਾ ਹੱਥ ਲੱਗਾ ਹਾਥੀ ਦੇ ਪੈਰ ਨੂੰ, ਉਹਦੀਆਂ ਲੱਤਾਂ ਨੂੰ, ਉਹਨੇ ਅਨੁਭਵ ਕੀਤਾ, ਉਹ ਕਹਿੰਦਾ ਹਾਥੀ ਇੱਕ ਪੇੜ ਵਰਗਾ ਆ। ਜਿਹੜਾ ਤੀਸਰਾ ਬੰਦਾ ਸੀ ਉਹਦਾ ਹੱਥ ਲੱਗਾ ਹਾਥੀ ਦੀ ਪੂਛ ਨੂੰ, ਉਹਨੇ ਆਪਣਾ ਅਨੁਭਵ ਕੀਤਾ, ਉਹ ਕਹਿੰਦਾ ਜਿਹੜਾ ਹਾਥੀ ਆ ਇੱਕ ਸੁੱਕੀ ਹੋਈ ਲੱਕੜ ਵਰਗਾ ਆ। ਉਹ ਜਿਹੜਾ ਬੰਦਾ ਲੈ ਕੇ ਗਿਆ ਸੀ ਉਹ ਤਿੰਨਾਂ ਤੇ ਹੱਸੀ ਜਾਂਦਾ, ਉਹ ਆਪਸ ਦੇ ਵਿੱਚ ਝਗੜਾ ਕਰੀ ਜਾਂਦੇ। ਉਹ ਕਹਿੰਦਾ, ਕੋਈ ਕਹਿੰਦਾ ਹਾਥੀ ਖੰਭੇ ਵਰਗਾ ਆ, ਕੋਈ ਕਹਿੰਦਾ ਪੇੜ ਵਰਗਾ ਆ, ਕੋਈ ਕਹਿੰਦਾ ਸੁੱਕੀ ਹੋਈ ਲੱਕੜ ਵਰਗਾ ਆ। ਹੁਣ ਜਿਹਨੂੰ ਨਿਗਾਹ ਦੇ ਨਾਲ ਦਿਖਦਾ ਸੀ ਤਿੰਨਾਂ ਦੇ, ਉਹਨੇ ਤਿੰਨਾਂ ਨੂੰ ਦੱਸਿਆ, ਕਹਿੰਦਾ ਤੁਹਾਡੀ ਇਹ ਸਮਝ ਤੋਂ ਬਾਹਰ ਆ, ਇਹ ਕਿੱਡਾ ਵੱਡਾ ਆ, ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ, ਇਹਦਾ ਤਾਂ ਦ੍ਰਿਸ਼ ਹੀ ਬਹੁਤ ਵੱਡਾ ਆ। ਉਹ ਤਿੰਨੇ ਜਣੇ ਕਹਿੰਦੇ ਇਹ ਝੂਠ ਬੋਲਦਾ, ਅਸਲ 'ਚ ਇਹਨੂੰ ਪਤਾ ਹੀ ਨਹੀਂ ਹਾਥੀ ਕਿੱਦਾਂ ਦਾ ਆ, ਅਸੀਂ ਹੱਥ ਲਾ ਕੇ ਦੇਖਿਆ ਸਾਨੂੰ ਪਤਾ ਕਿੱਦਾਂ ਦਾ ਆ। ਉਹ ਹਾਲ ਸਾਡਾ ਹੋਇਆ ਆ ਅੱਜ ਦੇ ਸਮੇਂ 'ਚ।
ਗੁਰੂ ਮਹਾਂਪੁਰਖਾਂ ਨੂੰ ਅਸੀਂ ਆਉਂਦੇ ਜ਼ਰੂਰ ਆ, ਨਮਸਕਾਰਾਂ ਕਰਦੇ ਆ, ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ amritbani ਅੱਗੇ ਝੁਕਦੇ ਆ, ਸਜਦੇ ਕਰਦੇ ਆ, ਲੇਕਿਨ ਜੋ ਬਾਣੀ ਦੇ ਵਿੱਚ ਲਿਖਿਆ ਹੈ, ਨਾਮ ਜਪਣ ਵਿੱਚ ਕਿਸੇ ਕਿਸੇ ਦਾ ਮਨ ਲੱਗਦਾ ਆ। ਜਿਸ ਕਾਰਜ ਵਾਸਤੇ ਅਸੀਂ ਸੰਸਾਰ ਤੇ ਆਏ ਆ, ਸੁਣਦੇ ਵੀ ਜ਼ਰੂਰ ਆ, ਬੋਲਦੇ ਵੀ ਜ਼ਰੂਰ ਆ, ਲੇਕਿਨ ਅਭਿਆਸ ਨਹੀਂ ਕਰਦੇ। ਭਾਈ ਇਦਾਂ ਗੱਲ ਨਹੀਂ ਬਣਨੀ, ਇਦਾਂ ਜਾਮਾ ਸਫਲ ਨਹੀਂ ਹੋਣਾ। ਕਬੀਰ ਸਾਹਿਬ ਮਹਾਰਾਜ ਨੇ ਵਿਸਥਾਰ ਪੂਰਵਕ ਹੋਰ ਸਮਝਾਇਆ। ਗੁਰੂ ਪਾਤਸ਼ਾਹ ਜੀ ਬਾਣੀ ਅੰਦਰ ਸਮਝਾਉਣਾ ਕਰਦੇ ਨੇ, ਕਬੀਰ ਮਾਰੀ ਮਰੋ ਕੁਸੰਭ ਕੀ ਕੇਲੇ ਨਿਕਟ ਜਿਉ ਬੇਰ, ਉਹ ਝੂਮੇ ਉਹ ਚੀਰੀਏ ਸਾਕਤ ਸੰਗ ਨਾ ਫੇਰ। ਸਤਿਗੁਰੂ ਜੀ ਕਹਿੰਦੇ ਇੱਕ ਬਹੁਤ ਸੁੰਦਰ ਦੇਖਣ ਵਾਲਾ ਕੇਲੇ ਦਾ ਦਰਖਤ ਲੱਗਾ ਹੋਇਆ ਸੀ, ਜਿਸ ਦੇ ਪੱਤੇ ਹਵਾ ਦੇ ਵਿੱਚ ਝੂਮਦੇ ਬਹੁਤ ਸੋਹਣੇ ਲੱਗਦੇ ਨੇ, ਦ੍ਰਿਸ਼ ਬਹੁਤ ਵਧੀਆ ਦੇਖਣ ਨੂੰ ਲੱਗਦਾ। ਲੇਕਿਨ ਗੁਰੂ ਸਾਹਿਬ ਕਹਿੰਦੇ ਉਹਦੇ ਲਾਗੇ ਇੱਕ ਬੇਰੀ ਲੱਗ ਗਈ, ਬੇਰੀ ਦਾ ਦਰਖਤ ਉਪਜਿਆ। ਫਿਰ ਕੀ ਹੋਇਆ? ਕਹਿੰਦੇ ਹੁਣ ਹਵਾਵਾਂ ਦੇ ਵਿੱਚੋਂ ਝੂਮਦਾ ਸੀ, ਸੋਹਣਾ ਲੱਗਦਾ ਸੀ, ਲੇਕਿਨ ਗੁਰੂ ਸਾਹਿਬ ਕਹਿੰਦੇ ਹੁਣ ਜਿੱਦਾਂ ਜਿੱਦਾਂ ਬੇਰੀ ਦਾ ਦਰਖਤ ਵੱਡਾ ਹੋਇਆ, ਉਹ ਝੂਮਣ ਲੱਗੇ ਤਾਂ ਉਹਦੇ ਜਿਹੜੇ ਕੰਡੇ ਸੀ ਉਹਦੇ ਪੱਤਿਆਂ ਦੇ ਨਾਲ ਟਕਰਾਉਣ ਲੱਗੇ, ਭਾਵ ਕਿ ਪੱਤੇ ਆਪਸ ਦੇ ਵਿੱਚ ਫਟਣ ਲੱਗੇ। ਤੇ ਫਟੇ ਹੋਏ ਸਤਿਗੁਰੂ ਜੀ ਕਹਿੰਦੇ ਪੱਤੇ ਨਾ ਤਾਂ ਦੇਖਣ ਵਾਸਤੇ ਸੋਹਣੇ ਲੱਗਦੇ ਸਨ, ਨਾ ਉਹਨਾਂ ਦਾ ਕੋਈ ਆਪਣਾ ਰੂਪ ਰਿਹਾ। ਉਹ ਝੂਮੇ, ਕਹਿੰਦੇ ਬੇਰੀ ਆਪਣਾ ਕੰਮ ਕਰਦੀ ਆ, ਉਹ ਵੀ ਝੂਮਦੀ ਆ। ਉਹ ਚੀਰੀਏ, ਕਹਿੰਦੇ ਝੂਮਦੀ ਝੂਮਦੀ ਉਹਨਾਂ ਨੂੰ ਚੀਰਦੀ ਜਾਂਦੀ ਪੱਤਿਆਂ ਨੂੰ। ਸਾਕਤ ਸੰਗ ਨਾ ਫੇਰ। ਸਤਿਗੁਰੂ ਜੀ ਕਹਿੰਦੇ ਇਦਾਂ ਮਨਮੁਖ ਲੋਕਾਂ ਦੀ ਸੰਗਤ ਹੈ ਭਾਈ, ਉਹਨਾਂ ਦੇ ਕੋਲ ਬੈਠੇਗਾ ਆਪਣਾ ਜੀਵਨ ਵੀ ਖਰਾਬ ਕਰ ਲਏਗਾ। ਇਸ ਕਰਕੇ ਜਿਹੜੀ ਗੁਰਮੁਖਾਂ ਦੀ ਸੰਗਤ ਹੈ ਉਹ ਜੀਵਨ ਦੇ ਵਿੱਚ ਸਦਾ ਹੀ ਆਨੰਦ ਬਣਾਉਂਦੀ ਹੈ। ਸਾਨੂੰ ਉਹ ਪਰਮਾਰਥ ਦੇ ਰਸਤੇ ਤੇ ਤੋਰਦੇ ਨੇ। ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਦਿਨ ਰਾਤ ਸੰਗਤਾਂ ਦੇ ਵਿੱਚ ਵਿਚਰਦੇ ਨੇ, ਸੰਗਤਾਂ ਵਾਸਤੇ ਜੀਵਨ ਬਤੀਤ ਕਰਤਾ ਸਾਰਾ ਕਿ ਕੋਈ ਪਰਮੇਸ਼ਰ ਦੇ ਨਾਲ ਜੁੜ ਜਾਵੇ। ਸਤਿਗੁਰੂ ਜੀ ਕਹਿੰਦੇ ਭਾਈ ਇਹ ਕੇਵਲ ਔਰ ਕੇਵਲ ਸਾਧੂਆਂ ਦਾ ਇਦਾਂ ਦਾ ਜੀਵਨ ਹੁੰਦਾ ਆ। ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਆ, ਗੁਰਾਂ ਦੀ ਪ੍ਰੀਤ ਸਾਰੇ
ਜੱਗ ਨਾਲ ਮਿੱਠੀ ਆ, ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲ ਮਿੱਠੀ ਆ, ਗੁਰਾਂ ਦੀ ਪ੍ਰੀਤ ਸਾਰੇ।
ਗੁਰਾਂ ਦੀ ਸਾਰੇ ਜੱਗ ਨਾਲੋਂ ਮਿੱਠੀ ਆ ਗੁਰਾਂ ਦੀ ਪ੍ਰੀਤ, ਸਾਰੇ ਜੱਗ ਨਾਲੋਂ ਮਿੱਠੀ ਆ ਗੁਰਾਂ ਦੀ ਪ੍ਰੀਤ, ਸਾਰੇ
ਜੱਗ ਨਾਲ ਮਿੱਠੀ ਆ ਗੁਰਾਂ ਦੀ ਪ੍ਰੀਤ ਸਾਰੇ, ਜੱਗ ਨਾਲ ਮਿੱਠੀ ਆ ਗੁਰਾਂ ਦੀ ਪ੍ਰੀਤ ਸਾਰੇ।
ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਆ, ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਆ, ਉਹਨਾਂ ਨੂੰ ਕੀ ਪਤਾ ਜਿਨ੍ਹਾਂ
ਲਾ ਕੇ ਨਾ ਡਿੱਠੀ ਆ, ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਦੇਖੀ ਆ, ਉਹਨਾਂ ਨੂੰ ਕੀ ਪਤਾ ਜਿਨ੍ਹਾਂ
ਓਏ ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਆ, ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਆ, ਉਹਨਾਂ ਨੂੰ ਕੀ ਪਤਾ ਜਿਨ੍ਹਾਂ
ਲਾ ਕੇ ਨਾ ਡਿੱਠੀ ਆ, ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਆ, ਉਹਨਾਂ ਨੂੰ ਕੀ ਪਤਾ ਜਿਨ੍ਹਾਂ
ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਆ, ਗੁਰਾਂ ਦੀ ਪ੍ਰੀਤ ਸਾਰੇ
ਜੱਗ ਨਾਲ ਮਿੱਠੀ ਆ ਗੁਰਾਂ ਦੀ ਪ੍ਰੀਤ ਸਾਰੇ, ਜੱਗ ਨਾਲ ਮਿੱਠੀ ਆ ਗੁਰਾਂ ਦੀ ਪ੍ਰੀਤ ਸਾਰੇ।
ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਆ, ਗੁਰਾਂ ਦੀ ਪ੍ਰੀਤ ਸਾਰੇ
ਜੱਗ ਨਾਲ ਮਿੱਠੀ ਆ ਗੁਰਾਂ ਦੀ ਪ੍ਰੀਤ ਸਾਰੇ, ਜੱਗ ਨਾਲ ਮਿੱਠੀ ਆ ਗੁਰਾਂ ਦੀ ਪ੍ਰੀਤ ਸਾਰੇ।
ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਗਿਰਵਰ ਤੋ ਹਮ ਮੋਰਾ,
ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਗਿਰਵਰ ਤੋ ਹਮ ਮੋਰਾ,
ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਗਿਰਵਰ ਤੋ ਹਮ ਮੋਰਾ,
ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਗਿਰਵਰ ਤੋ ਹਮ ਮੋਰਾ।
ਸਾਹਿਬ ਸਤਿਗੁਰੂ ਰਵਿਦਾਸ ਜੀ ਮਹਾਰਾਜ ਬਾਣੀ ਦੇ ਅੰਦਰ ਉਸ ਪ੍ਰੀਤ ਦਾ ਜ਼ਿਕਰ ਕਰਦੇ ਨੇ। ਸਤਿਗੁਰੂ ਜੀ ਕਹਿੰਦੇ, ਜੋ ਤੁਮ ਗਿਰਵਰ ਤੋ ਹਮ ਮੋਰਾ। ਹੇ ਮੇਰੇ ਪ੍ਰਮਾਤਮਾ, ਮੈਂ ਤੇਰੇ ਨਾਲ ਪ੍ਰੇਮ ਕੀਤਾ, ਤੇਰੇ ਨਾਲ ਪ੍ਰੀਤ ਪਾਈ ਆ। ਸਤਿਗੁਰੂ ਜੀ ਕਹਿੰਦੇ, ਅਗਰ ਆਪ ਸੁੰਦਰ ਪਹਾੜ ਹੋ, ਸਤਿਗੁਰੂ ਜੀ ਕਹਿੰਦੇ ਮੈਂ ਇੱਕ ਮੋਰ ਬਣਾ। ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਅਗਰ ਆਪ ਜੀ ਚੰਦਰਮਾ ਹੋ, ਮੈਂ ਚੰਦਰਮਾ ਦੇ ਨਾਲ ਪ੍ਰੇਮ ਕਰਨ ਵਾਲਾ, ਪ੍ਰੀਤੀ ਕਰਨ ਵਾਲਾ ਚਕੋਰ ਪੰਛੀ ਬਣ ਜਾਵਾਂ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ। ਹੇ ਪ੍ਰਮਾਤਮਾ, ਜਿੰਨਾ ਚਿਰ ਤੂੰ ਮੇਰੇ ਨਾਲੋਂ ਪ੍ਰੇਮ ਨਹੀਂ ਤੋੜੇਗਾ, ਸਤਿਗੁਰੂ ਜੀ ਕਹਿੰਦੇ ਮੈਂ ਕਦੀ ਵੀ ਤੇਰੇ ਤੋਂ ਦੂਰ ਨਹੀਂ ਹੋਵਾਂਗਾ। ਕਿਉਂ? ਕਿਉਂਕਿ ਪਾਤਸ਼ਾਹ ਜੀ ਕਹਿੰਦੇ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਮੈਂ ਤੇਰੇ ਨਾਲ ਪ੍ਰੇਮ ਕਰਕੇ ਸੰਸਾਰ ਦੀਆਂ ਬਾਸ਼ਨਾ ਤੋਂ, ਸੰਸਾਰ ਦੀ ਮਾਇਆ ਤੋਂ ਰਹਿਤ ਹੋਇਆ ਹਾਂ। ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਬਾਣੀ ਦੇ ਵਿੱਚ ਸਮਝਾਉਣਾ ਕਰਦੇ ਨੇ, ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਸਤਿਗੁਰੂ ਜੀ ਕਹਿੰਦੇ, ਹੇ ਪ੍ਰਮਾਤਮਾ, ਮੈਂ ਤੈਨੂੰ ਪ੍ਰੇਮਾ ਰੂਪੀ ਰੱਸੀ ਨਾਲ ਬੰਧਿਆ ਹੋਇਆ ਆ, ਕਿਹੜਾ ਯਤਨ ਕਰਕੇ ਛੁੱਟੇਗਾ? ਆਪਣੇ ਛੂਟਨ ਕੋ ਯਤਨ ਕਰੋ। ਸਤਿਗੁਰੂ ਜੀ ਕਹਿੰਦੇ ਕਦੀ ਨਹੀਂ ਛੁੱਟ ਸਕਦਾ। ਹਮ ਛੂਟੇ ਤੁਮ ਆਰਾਧੇ। ਕਹਿੰਦੇ ਮੈਂ ਸੰਸਾਰ ਚੋਂ ਛੁੱਟਿਆ ਹਾਂ ਤੇ ਮੈਂ ਤੇਰਾ ਨਾਮ ਆਰਾਧ ਕੇ ਛੁੱਟਿਆ ਆ। ਇਸ ਕਰਕੇ ਭਾਈ ਜਿਹੜਾ ਪ੍ਰੇਮ ਆ, ਇਹ ਕਿਸੇ ਕਿਸੇ ਨੂੰ ਨਸੀਬ ਹੁੰਦਾ ਆ। ਮਹਾਂਪੁਰਖ ਪ੍ਰਵਚਨ ਕਰਦੇ ਸੀ, ਜਿਹੜੀ ਇਮਲੀ ਆ ਉਹਦਾ ਰਹੱਸ ਹੈ ਕਿ ਉਹਦੇ ਅੰਦਰ ਖਟਾਸ ਹੈ, ਮਿਰਚਾਂ ਦਾ ਰਹੱਸ ਹੈ ਉਹਦੇ ਅੰਦਰ ਕੁੜੱਤਣ ਹੈ। ਹਰ ਇੱਕ ਪ੍ਰਕਿਰਤੀ ਦੇ ਕੁਦਰਤ ਨੇ ਰੰਗ ਦਿੱਤੇ ਹੋਏ ਨੇ ਵੱਖਰੇ ਵੱਖਰੇ। ਲੇਕਿਨ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਇਨਸਾਨ ਹੈ ਜਿਹੜਾ ਆਪਣੇ ਸੁਭਾਅ ਨੂੰ ਬਦਲ ਸਕਦਾ ਹੈ। ਸਾਡੇ ਪਰਮੇਸ਼ਰ ਨੇ ਇਹ ਸੋਝੀ ਬਖਸ਼ੀ ਆ, ਕੇਵਲ ਔਰ ਕੇਵਲ ਇਨਸਾਨ ਨੂੰ ਇੰਨੀ ਸੋਝੀ ਆ ਕਿ ਆਪਣਾ ਸੁਭਾਅ ਬਦਲ ਸਕਦਾ, ਉਹ ਵੀ ਤਾਂ ਜੇ ਇਹਨੂੰ ਆਪਣੇ ਜੀਵਨ ਦਾ ਗਿਆਨ ਹੋ ਜਾਵੇ।
ਤੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਪਰਮੇਸ਼ਰ ਦਾ ਪ੍ਰੇਮ ਲੱਗ ਗਿਆ, ਜਿਨ੍ਹਾਂ ਨੂੰ ਗੁਰੂਆਂ ਦੀ ਪ੍ਰੀਤ ਮਿਲ ਗਈ, ਜਿਨ੍ਹਾਂ ਨੂੰ ਗੁਰੂਆਂ ਦੇ ਚਰਨਾਂ ਦੇ ਵਿੱਚ ਬੈਠਣ ਦਾ ਸਮਾਂ ਮਿਲ ਗਿਆ, ਜਿਨ੍ਹਾਂ ਨੇ ਆਪਣੇ ਗੁਰੂਆਂ ਦੇ ਬਚਨਾਂ ਨੂੰ ਕਮਾ ਲਿਆ, ਸਤਿਗੁਰੂ ਜੀ ਕਹਿੰਦੇ ਉਹਨਾਂ ਨੇ ਇਸ ਜਨਮਾਂ ਜਨਮਾਂ ਦੇ ਝੇੜੇ ਨੂੰ ਹੀ ਖਤਮ ਕਰ ਲਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਣੀ 'ਚ ਸਮਝਾਉਣਾ ਕਰਦੇ ਨੇ। ਸਤਿਗੁਰੂ ਰਵਿਦਾਸ ਜੀ ਮਹਾਰਾਜ, ਕਿਸੇ ਜਗਿਆਸੂ ਨੇ ਮਹਾਰਾਜ ਨੂੰ ਬੇਨਤੀ ਕੀਤੀ ਕਿ ਮਹਾਰਾਜ ਪਰਮੇਸ਼ਰ ਨੂੰ ਮਿਲਣ ਦਾ ਜਰੀਆ ਕੀ ਆ, ਕਿਸ ਤਰ੍ਹਾਂ ਮਿਲਿਆ ਜਾ ਸਕਦਾ ਆ? ਪਾਤਸ਼ਾਹ ਜੀ ਕਹਿੰਦੇ ਮਿਲਤ ਪਿਆਰੋ ਪ੍ਰਾਨਨਾਥ ਕਵਨ ਭਗਤ ਤੇ ਸਾਧ ਸੰਗਤ ਪਾਈ ਪਰਮ ਗਤੇ ਪਾਈ। ਸੰਤਾਂ ਦੀ ਸੰਗਤ ਤੋਂ ਬਿਨਾਂ ਇਹ ਮਾਰਗ ਸੰਪੂਰਨ ਨਹੀਂ ਹੋ ਸਕਦਾ। ਤੇ ਜਿਨ੍ਹਾਂ ਨੂੰ ਜੀਵਨ ਦੇ ਵਿੱਚ ਸੰਤਾਂ ਦੀ ਸੰਗਤ ਦਾ ਪ੍ਰਭਾਵ ਮਿਲਿਆ ਹੈ, ਜਿਨ੍ਹਾਂ ਦੇ ਜੀਵਨ ਦੇ ਵਿੱਚ ਸੰਤਾਂ ਦੀ ਸੰਗਤ ਦਾ ਫਲ ਹੈ, ਉਹਨਾਂ ਗੁਰਮੁਖਾਂ ਨੂੰ ਮਿਲੀਏ, ਉਹਨਾਂ ਗੁਰਮੁਖਾਂ ਦੇ ਚਿਹਰੇ ਤੇ ਵੱਖਰਾ ਹੀ ਨੂਰ ਹੁੰਦਾ ਆ, ਉਹਨਾਂ ਗੁਰਮੁਖਾਂ ਦੇ ਜੀਵਨ ਦਾ ਆਨੰਦ ਹੀ ਵੱਖਰਾ ਆ। ਮਹਾਰਾਜ ਕਹਿੰਦੇ ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ ਭਾਈ ਉਹ ਪਰਮੇਸ਼ਰ ਦਾ ਹੀ ਰੂਪ ਹੋ ਗਏ। ਸਤਿਗੁਰੂ ਜੀ ਕਹਿੰਦੇ ਫਿਰ ਪਾਰਬ੍ਰਹਮ ਪਰਮੇਸ਼ਰ ਉਹਨਾਂ ਪਿਆਰਿਆਂ ਦੇ ਅੰਗ ਸੰਗ ਵਸਦਾ ਆ। ਇਸ ਕਰਕੇ ਜਿਨ੍ਹਾਂ ਨੇ ਕਦੀ ਗੁਰੂਆਂ ਦੀ ਪ੍ਰੀਤ ਬਾਰੇ ਮਨ ਦੇ ਵਿੱਚ ਵਿਚਾਰ ਹੀ ਨਹੀਂ ਜਾਗਿਆ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਫੁਰਨਾ ਹੀ ਨਹੀਂ ਫੁਰਿਆ, ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਦੇ ਪ੍ਰੀਤ ਦਾ ਸਵਾਲ ਹੀ ਨਹੀਂ ਪੈਦਾ ਹੋਇਆ, ਤਾਂ ਕਰਕੇ ਕਵੀ ਨੇ ਲਿਖਿਆ ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਆ, ਜਿਨ੍ਹਾਂ ਨੇ ਕਦੀ ਸੋਚਿਆ ਹੀ ਨਹੀਂ, ਉਹਨਾਂ ਨੂੰ ਕੀ ਪਤਾ ਭਾਈ ਗੁਰੂ ਦੀ ਸ਼ਰ੍ਹਾ ਦੇ ਅੰਦਰ ਕਿਹੜੇ ਕਿਹੜੇ ਜਵਾਹਰਤ ਹੀਰੇ ਨੇ, ਜਿਨ੍ਹਾਂ ਦੇ ਅੱਗੇ ਦੁਨੀਆ ਦੀ ਦੌਲਤ ਵੀ ਫਿੱਕੀ ਆ, ਜਿਨ੍ਹਾਂ ਦੇ ਅੱਗੇ ਦੁਨੀਆ ਦੀ ਬਾਦਸ਼ਾਹੀਅਤ ਵੀ ਫਿੱਕੀ ਆ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਿਸੇ ਜਗਿਆਸੂ ਨੇ ਸਵਾਲ ਕੀਤਾ, ਕਹਿੰਦੇ ਮਹਾਰਾਜ ਜਦੋਂ ਤੁਸੀਂ ਕਿਸੇ ਸੇਵਕ ਤੇ ਪ੍ਰਸੰਨ ਹੁੰਦੇ ਆ, ਉਸ ਸੇਵਕ ਨੂੰ ਕੀ ਬਖਸ਼ਿਸ਼ ਕਰਦੇ ਹੋ? ਕੋਈ ਦੁਨੀਆ ਦਾ ਤਾਜੋ ਤਖਤ ਬਖਸ਼ਿਸ਼ ਕਰਦੇ ਹੋ? ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਮੈਂ ਜੇ ਤੇ ਪ੍ਰਸੰਨ ਹੁੰਦਾ ਉਹਦੇ ਲਈ ਇਹ ਦਾਤ ਬਹੁਤ ਵੱਡੀ ਨਹੀਂ। ਕਹਿੰਦੇ ਮਹਾਰਾਜ ਕੋਈ ਦੁਨੀਆ ਦੀ ਬਾਦਸ਼ਾਹੀ ਬਖਸ਼ ਦਿੰਦੇ ਹੋ? ਮਹਾਰਾਜ ਕਹਿੰਦੇ ਇਹ ਵੀ ਕੋਈ ਦੁਨੀਆ ਦੀ ਵੱਡੀ ਦਾਤ ਨਹੀਂ। ਕਹਿੰਦੇ ਮਹਾਰਾਜ ਕੋਈ ਮਹਿਲ ਮੁਨਾਰਾ ਬਖਸ਼ਿਸ਼ ਕਰਦੇ ਹੋ? ਕਹਿੰਦੇ ਇਹ ਵੀ ਕੋਈ ਵੱਡੀ ਦਾਤ ਨਹੀਂ। ਤੇ ਹੱਥ ਜੋੜ ਕੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਨ ਲੱਗਾ, ਕਹਿੰਦਾ ਆਪ ਜੀ ਦੱਸੋ ਜਿਸ ਤੇ ਤੁਸੀਂ ਦਿਆਲ ਹੁੰਦੇ ਹੋ ਉਹਨੂੰ ਕੀ ਬਖਸ਼ਿਸ਼ ਕਰਦੇ ਹੋ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੇ ਤੇ ਮੈਂ ਦਿਆਲ ਹੁੰਦਾ ਉਹਨੂੰ ਸਾਧੂਆਂ ਦੀ ਸੰਗਤ ਦੇ ਵਿੱਚ ਬੈਠਣ ਦੀਆਂ ਕੁਝ ਘੜੀਆਂ ਬਖਸ਼ਿਸ਼ ਕਰਦਾ, ਉਸ ਨੂੰ ਮੈਂ ਸਾਧੂਆਂ ਦੀ ਸੰਤਾਂ ਦੀ ਸੰਗਤ ਬਖਸ਼ਿਸ਼ ਕਰਦਾ ਆ।
ਜਿਸ ਦੇ ਵਿੱਚ ਉਸਦੇ ਜੀਵਨ ਦੇ ਪਾਪਾਂ ਦਾ ਨਾਸ਼ ਹੋ ਜਾਵੇ, ਉਹਦਾ ਮਨ ਹੋਰ ਪਰਮੇਸ਼ਰ ਦੇ ਨਾਲ ਜੁੜੇ, ਉਹ ਹੋਰ ਪਰਮੇਸ਼ਰ ਦੇ ਨਾਲ ਪ੍ਰੇਮ ਕਰੇ। ਕਹਿੰਦੇ ਜੇ ਤੇ ਮੈਂ ਦਿਆਲ ਹੁੰਦਾ, ਉਹਨੂੰ ਕੋਸ਼ਿਸ਼ ਕਰਦਾ ਕਿ ਉਹ ਅੱਗੇ ਤੋਂ ਅੱਗੇ ਵਧੇ, ਤੇ ਵੱਧ ਕਹਿੰਦੇ ਬੰਦਾ ਤਾਂ ਹੀ ਸਕਦਾ ਜਿਹਦਾ ਪਰਮੇਸ਼ਰ ਨਾਲ ਪ੍ਰੇਮ ਹੋਵੇ। ਨਹੀਂ ਤਾਂ ਇਹ ਦੁਨੀਆ ਦੀ ਦੌਲਤ ਸ਼ੋਹਰਤ ਬਹੁਤਾ ਚਿਰ ਬੰਦੇ ਦੇ ਹੱਥਾਂ ਦੇ ਵਿੱਚ ਨਹੀਂ ਟਿਕਦੀ। ਦੇਖਦੇ ਆ ਅੱਖਾਂ ਦੇ ਨਾਲ ਪਤਾ ਨਹੀਂ ਕਿੰਨੇ ਕੁ ਬੰਦਿਆਂ ਦਾ ਇਸ ਧਰਤੀ ਦੇ ਉੱਤੇ ਰਾਜ ਹੋਇਆ, ਰਾਜ ਹੋ ਕੇ ਚਲ ਗਿਆ। ਬੀਬੀਆਂ ਬਹੁਤ ਵਾਰ ਸ਼ਬਦ ਪੜ੍ਹਦੀਆਂ, ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਗਏ ਨਾਮ ਤੋਂ ਬਿਨਾਂ। ਪਤਾ ਨਹੀਂ ਕਿੰਨੇ ਕੁ ਰਾਜੇ ਹੋ ਕੇ ਚਲ ਗਏ, ਕਿੰਨੀ ਕੁ ਪਰਜਾ ਹੋ ਕੇ ਚਲ ਗਈ। ਇਹ ਦੇਖ ਕੇ ਵੀ ਸਾਡੇ ਮਨ ਦੇ ਵਿੱਚ ਪਰਮੇਸ਼ਰ ਦਾ ਪ੍ਰੇਮ ਨਹੀਂ ਉਤਪੰਨ ਹੁੰਦਾ। ਕਿਸੇ ਨੂੰ ਪੰਜ ਸਾਲ ਵਾਸਤੇ ਰਾਜ ਮਿਲਦਾ, ਕੋਈ ਪੰਜ ਸਾਲ ਵਾਸਤੇ ਰਾਜ ਕਰ ਜਾਂਦਾ, ਕਿਸੇ ਨੂੰ ਦਸ ਸਾਲ ਵਾਸਤੇ ਮਿਲਦਾ। ਜੇ ਕੋਈ ਜ਼ਿਆਦਾ ਹੀ ਕੰਮ ਕਰ ਜਾਵੇ ਵਧੀਆ, ਪਰਜਾ ਜਿਹਦੇ ਨਾਲ ਸਹਿਮਤ ਹੋਵੇ, ਹੋ ਸਕਦਾ ਕੋਈ ਵੀਹ ਸਾਲ ਕਰ ਜਾਵੇ, ਕੋਈ ਤੀਹ ਸਾਲ ਕਰ ਜਾਵੇ। ਲੇਕਿਨ ਮਹਾਰਾਜ ਕਹਿੰਦੇ ਜਿਹਦੇ ਨਾਲ ਮੇਰਾ ਪ੍ਰੇਮ ਆ, ਕਾਇਮ ਦਾਇਮ ਸਦਾ ਪਾਤਸ਼ਾਹੀ, ਕਹਿੰਦੇ ਉਹਦੀ ਪਾਤਸ਼ਾਹੀ ਸਦਾ ਹੀ ਦੁਨੀਆ ਦੇ ਅੰਦਰ ਕਾਇਮ ਆ। ਤੇ ਮਹਾਰਾਜ ਕਹਿੰਦੇ ਮੈਂ ਦੇਖੇ ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਗਏ ਨਾਮ ਤੋਂ ਬਿਨਾਂ। ਕਹਿੰਦੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਖਾਲੀ ਆ ਸਭ।